ਨਿਕਲ ਜੀ, ਕੀ ਗੱਲ ਹੋਈ? ਕਿਹੜੇ ਕੇਸ ਚ?
ਨਹੀਂ ਕਹਿਣਾ, ਝੂਠਾ ਪਰਚਾ।
ਇਹ ਨਵੇਂ ਕੇਸ ਚ ਕਿ ਪੁਰਾਣੇ ਕੇਸ ਚ?
ਝੂਠਾ ਪਰਚਾ ਬਸ।
ਤਾਂ ਲੁਧਿਆਣਾ ਦੇ ਮਸ਼ਹੂਰ ਜੁੱਤਾ ਵਪਾਰੀ ਅਤੇ ਫੇਸਬੁੱਕ ਇਨਫਲੂਐਂਸਰ ਗੁਰਵਿੰਦਰ ਸਿੰਘ ਉਰਫ ਪ੍ਰਿੰਕਲ ਦੀਆਂ ਮੁਸ਼ਕਲਾਂ ਘਟਣ ਦਾ ਨਾਂ ਨਹੀਂ ਲੈ ਰਹੀਆਂ ਤੇ ਹੁਣ ਇੱਕ ਨਵੇਂ ਮਾਮਲੇ ਦੇ ਵਿੱਚ ਪੁਲਿਸ ਨੇ ਉਸ ਨੂੰ ਫਿਰ ਤੋਂ ਗ੍ਰਿਫਤਾਰ ਕੀਤਾ ਹੈ। ਜਾਣਕਾਰੀ ਦੇ ਮੁਤਾਬਿਕ ਗੁਰਵਿੰਦਰ ਸਿੰਘ ਉਰਫ ਪ੍ਰਿੰਕਲ ਵਿਰੁੱਧ ਪੁਲਿਸ ਨੇ ਇੱਕ ਹੋਰ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਸੀ। ਉਸ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਇਹ ਮਾਮਲਾ ਐਡਵੋਕੇਟ ਗਗਨਦੀਪ ਸਿੰਘ ਵੱਲੋਂ ਦਰਜ ਕਰਵਾਇਆ ਗਿਆ ਸੀ। ਐਡਵੋਕੇਟ ਨੇ ਆਪਣੀ ਸ਼ਿਕਾਇਤ ਦੇ ਵਿੱਚ ਦੱਸਿਆ ਹੈ ਕਿ ਉਹ ਪੇਸ਼ੇ ਵਜੋਂ ਵਕੀਲ ਨੇ। ਸਾਲ ਦੋ ਹਜ਼ਾਰ ਬਾਈ ਦੇ ਵਿੱਚ ਸਿਮਰਜੀਤ ਸਿੰਘ ਬੈਂਸ ਦੇ ਇੱਕ ਮਾਮਲੇ ਦੇ ਵਿੱਚ ਵਕੀਲ ਵਜੋਂ ਪੇਸ਼ ਹੋਏ ਸੀ। ਗੁਰਵਿੰਦਰ ਸਿੰਘ ਪ੍ਰਿੰਕਲ ਸਾਬਕਾ ਵਿਧਾਇਕ ਸਿਮਰਜੀਤ ਸਿੰਘ ਬੈਂਸ ਦਾ ਵਿਰੋਧੀ ਹੈ। ਇਸ ਕਰਕੇ ਪ੍ਰਿੰਕਲ ਨੇ ਉਹਨਾਂ ਦੇ ਨਾਲ ਰੰਜਿਸ਼ ਰੱਖਣੀ ਸ਼ੁਰੂ ਕਰ ਦਿੱਤੀ। ਪ੍ਰਿੰਕਲ ਨੇ ਪਹਿਲਾਂ ਉਹਨਾਂ ਦੇ ਵਿਰੁੱਧ ਅਤੇ ਫਿਰ ਉਹਨਾਂ ਦੀ ਪਤਨੀ ਨੂੰ ਲੈ ਕੇ ਕਰੈਕਟਰ ਉੱਤੇ ਫੇਸਬੁੱਕ ਉੱਤੇ ਲਾਈਵ ਹੋ ਕੇ ਉਹਨਾਂ ਵੱਲੋਂ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਸੀ, ਜੋ ਕਿ ਬਿਲਕੁਲ ਹੀ ਨਿੰਦਨਯੋਗ ਸੀ। ਇਸ ਸੰਬੰਧ ਦੇ ਵਿੱਚ ਇੱਕ ਮਾਮਲਾ ਜਿਹੜਾ ਹੈਗਾ ਹੈ, ਉਹ ਦਰਜ ਕਰਵਾਇਆ ਗਿਆ ਸੀ ਤੇ ਇਸ ਮਾਮਲੇ ਦੇ ਵਿੱਚ ਹੁਣ ਪ੍ਰਿੰਕਲ ਨੂੰ ਉੱਨੀ ਅੱਠ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਤੀਹ ਅੱਠ ਨੂੰ ਅਦਾਲਤ ਵੱਲੋਂ ਜ਼ਮਾਨਤ ਮੰਨ ਲੈਣ ਉੱਤੇ ਇਕੱਤੀ ਅੱਠ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕਰ ਦਿੱਤਾ ਗਿਆ ਸੀ। ਪਰ ਰਿਹਾਈ ਦੇ ਕੇਵਲ ਚੌਵੀ ਘੰਟਿਆਂ ਦੇ ਵਿੱਚ ਹੀ ਪ੍ਰਿੰਕਲ ਨੇ ਫੇਸਬੁੱਕ, WhatsApp ਅਤੇ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਉੱਤੇ ਮੁੜ ਅਸ਼ਲੀਲ ਅਤੇ ਗੰ- ਗੰਦੀ ਭਾਸ਼ਾ ਦੀ ਵਰਤੋਂ ਕਰਨੀ ਸ਼ੁਰੂ ਕਰ ਦਿੱਤੀ ਤੇ ਹੁਣ ਪ੍ਰਿੰਕਲ ਵੱਲੋਂ ਹਥਿਆਰਾਂ ਦੀ ਨੁਮਾਇਸ਼ ਕਰਕੇ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਹੁਣ ਇਸ ਮਾਮਲੇ ਦੇ ਵਿੱਚ ਐਡਵੋਕੇਟ ਨੇ ਥਾਣੇ ਦੇ ਵਿੱਚ ਦੁਬਾਰਾ ਕੇਸ ਦਰਜ ਕੀਤਾ ਹੈ। ਤਾਂ ਪੁਲਿਸ ਨੇ ਪ੍ਰਿੰਕਲ ਨੂੰ ਗ੍ਰਿਫਤਾਰ ਕਰਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਹੈ।
ਕੀਤਾ ਗਿਆ ਸੀ ਕੋਰਟ ਦੇ ਵਿੱਚ ਅਰੈਸਟ ਹੋਈ ਹੈ। ਕਿਹੜੀ ਤਰੀਕ ਚ ਆਇਆ ਸੀ ਇਹ?
ਅਹ ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ, ਇੱਕ ਇਹਦੇ ਤੇ ਐਫ ਆਈ ਆਰ ਦੇ ਵਿੱਚ ਅੱਜ ਤੋਂ ਇੱਕ ਮਹੀਨਾ ਪਹਿਲਾਂ ਇਹਦੀ ਅਰੈਸਟ ਪਈ ਸੀ ਪਿਛਲੀ ਉੱਨੀ ਤਰੀਕ ਨੂੰ।
ਹਾਂ।
ਉਸ ਉੱਨੀ ਤਰੀਕ ਨੂੰ ਜਦੋਂ ਜੱਜ ਸਾਹਿਬ ਨੇ ਜਦੋਂ ਇਹਦੀ ਬੇਲ ਡਿਸਾਈਡ ਕੀਤੀ ਸੀ ਤੀਹ ਅਗਸਤ ਨੂੰ, ਤੇ ਜੱਜ ਸਾਹਿਬ ਨੇ ਕੰਡੀਸ਼ਨ ਲਗਾਈ ਸੀ ਕਿ ਇਹ ਬਾਹਰ ਆ ਕੇ ਸੋਸ਼ਲ ਮੀਡੀਆ ਉੱਤੇ ਕੋਈ ਵੀ ਆਪੱਤੀਜਨਕ ਜਿਹੜੀ ਹੈਗੀ ਆ ਉਹ ਵੀਡੀਓ ਨਹੀਂ ਪਾਏਗਾ, ਨਾ ਹੀ ਗਲਤ ਬੋਲੇਗਾ।
ਬਾਈ ਇੱਕ ਮਿੰਟ।
ਅੱਛਾ ਜੀ।
ਬਟ ਉਹ ਇਹਨੇ ਜਿਹੜੀਆਂ ਕੰਡੀਸ਼ਨ ਸੀਗੀਆਂ ਉਹ ਵਾਇਲੇਟ ਕੀਤੀਆਂ।
ਹਾਂ।
ਉਸ ਮਾਮਲੇ ਦੇ ਵਿੱਚ ਇੱਕ ਤਾਂ ਅੱਜ ਉਸੇ ਕੋਰਟ ਨੇ ਇਹਦੀ ਬੇਲ ਕੈਂਸਲ ਕੀਤੀ ਹੈ ਅ, ਪਹਿਲਾਂ ਵਾਲੇ ਮੁਕੱਦਮੇ 'ਚ ਦੋ ਸੌ ਸਤਾਈ ਬਟਾ ਬਾਈ 'ਚ।
ਠੀਕ ਹੈ ਜੀ।
ਹਾਂ।
ਤੇ ਇਸ ਤੋਂ ਇਲਾਵਾ ਇੱਕ ਮੁਕੱਦਮਾ ਇਹਦੇ ਤੇ ਹੋਰ ਹੋਇਆ ਸੀਗਾ। ਮੈਂ ਮਾਣਯੋਗ ਪੁਲਿਸ ਕਮਿਸ਼ਨਰ ਸਾਹਿਬ ਦਾ, ਸਾਰੀ ਟੀਮ ਦਾ, ਸਾਰੇ ਪ੍ਰਸ਼ਾਸਨ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਉਹਨਾਂ ਨੇ ਇੱਕ ਐਫ ਆਈ ਆਰ ਇਹਦੇ ਤੇ ਹੋਰ ਕੀਤੀ ਹੈ। ਅ, ਉਹਦੇ 'ਚ ਇਹ ਦੁਬਾਰਾ ਵਕੀਲ ਸਾਹਿਬਾਨ ਨੂੰ ਔਰ ਮੁਦਈ ਨੂੰ, ਪ੍ਰੋਸੀਕਿਊਸ਼ਨ ਨੂੰ ਇਹਨੇ ਭੱਦੀ ਸ਼ਬਦਾਵਲੀ ਦੁਬਾਰਾ ਆ ਕੇ ਵਰਤੀ ਸੀ। ਉਸ ਕੇਸ ਦੇ ਵਿੱਚ ਡਿਵੀਜ਼ਨ ਨੰਬਰ ਪੰਜ ਦੇ ਤੇ ਇੱਕ ਹੋਰ ਐਫ ਆਈ ਆਰ ਹੋਈ ਹੈ। ਔਰ ਉਸ ਤੋਂ ਇਲਾਵਾ ਇਹਨੇ ਇੱਕ ਅਸਲਾ ਵੀ ਹੈ ਜਿਹੜਾ ਆਪਣਾ ਜਿਹੜਾ ਵੈਪਨ ਹੈ, ਉਹ ਪ੍ਰੀਤ ਅ, ਰੀਤ ਮਹਿੰਦਰ ਸਿੰਘ ਦੇ ਨਾਮ ਦੀ ਜੱਜਮੈਂਟ ਆ ਦੋ ਹਜ਼ਾਰ ਉੱਨੀ ਦੀ ਹਾਈ ਕੋਰਟ ਦੀ, ਜਿਹਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਆਪਣੇ ਭਗਵੰਤ ਮਾਨ ਸਾਹਿਬ ਨੇ ਆਰਡਰ ਕੀਤਾ ਸੀ ਵੀ ਉਹ ਜੱਜਮੈਂਟ ਦੇ ਬੇਸ ਤੇ ਅਸੀਂ ਬੈਨ ਲਗਾ ਰਹੇ ਹਾਂ
ਜੀ।
ਹਾਂ, ਵੀ ਕੋਈ ਅਸਲਾ ਨਹੀਂ ਦਿਖਾ ਸਕਦਾ।
ਕਿ ਕੋਈ ਵੀ ਬੰਦਾ ਆਪਣਾ ਅਸਲਾ ਜਿਹੜਾ ਵੈਪਨ ਹੈ, ਉਹ ਮਤਲਬ ਉਹ ਸੋਸ਼ਲ ਮੀਡੀਆ ਤੇ ਨਹੀਂ ਦਿਖਾਏਗਾ।
ਸੋਸ਼ਲ ਮੀਡੀਆ ਤੇ ਨਹੀਂ ਜੀ।
ਬਟ ਉਹ ਅਸੀਂ ਵੀਡੀਓ ਕੋਰਟ 'ਚ ਪੇਸ਼ ਕੀਤੀ ਹੈ ਔਰ ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਦਿਖਾਈ ਸੀਗੀ ਵੀ ਉਹ ਜਿਹੜਾ ਵੈਪਨ ਹੈ, ਇਹਨੇ ਅ, ਜਿਹੜਾ ਅਸਲਾ ਉਹ ਦਿਖਾਇਆ, ਜਿਹਦੇ ਕਰਕੇ ਇੱਕ ਐਫ ਆਈ ਆਰ ਇਹਦੇ ਤੇ ਹੋਰ ਹੋਈ ਹੈ ਔਰ ਉਸੇ ਐਫ ਆਈ ਆਰ 'ਚ ਵੀ ਇਹਨੂੰ ਉਸ ਐਫ ਆਈ ਆਰ 'ਚ ਵੀ ਅਰੈਸਟ ਪਈ ਹੈ ਔਰ ਦੂਸਰਾ ਪਹਿਲੇ ਵਾਲੀ ਬੇਲ ਵੀ ਇਹਦੀ ਕੈਂਸਲ ਹੋ ਗਈ ਹੈ।
ਅੱਛਾ ਵਕੀਲ ਸਾਹਿਬ, ਇੱਕ ਮੈਟਰ ਇਹ ਹੈ ਵੀ ਕੁਲ ਪੁਲਿਸ ਅਧਿਕਾਰੀ ਕਿਸੇ ਵੱਡੇ ਰੈਂਕ ਵਾਲੇ ਅਫਸਰ ਨੂੰ ਵੀ ਕਿਤੇ ਗਲਤ ਬੋਲਿਆ ਗਿਆ ਸੀ ਉਹਨਾਂ ਵੱਲੋਂ, ਪ੍ਰਿੰਕਲ ਵੱਲੋਂ।
ਉਹਦੇ ਵਿੱਚ ਇਹ ਅ, ਨਾਮ ਲੈ ਰਹੇ ਆ ਜੀ, ਐਸਐਚਓ ਸਾਹਿਬ ਦਾ ਵੀ ਲੈ ਰਹੇ ਆ।
ਹਾਂ
ਚਲੋ ਮੈਂ ਅ, ਉਸ ਗੱਲ 'ਚ ਨਹੀਂ ਆਉਣਾ ਚਾਹੁੰਦਾ, ਬਟ ਇਹ ਇਹਨਾਂ ਨੇ ਨਾਮ ਉਹਦੇ 'ਚ ਕੁਝ ਪੁਲਿਸ ਅਫਸਰਾਂ ਦਾ ਵੀ ਲਿਆ, ਕੁਝ ਮੁਲਾਜ਼ਮਾਂ ਦਾ ਵੀ ਲਿਆ, ਮੇਰੇ ਨਾਲ ਆਹ ਹੋਇਆ ਜੇਲ੍ਹ 'ਚ, ਮੇਰੇ ਨਾਲ ਇਦਾਂ ਹੋਇਆ। ਜੋ ਇਦਾਂ ਦੀਆਂ ਗੱਲਾਂ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀਆਂ ਹੁੰਦੀਆਂ, ਮੈਨੂੰ ਲੱਗਦਾ ਕਿ ਉਹ ਬਾਹਰ ਆ ਕੇ ਨਹੀਂ ਕਰਨੀਆਂ ਚਾਹੀਦੀਆਂ ਜਦ ਤੱਕ ਉਹ ਕੇਸ ਚੱਲ ਰਿਹਾ। ਉਹ ਸਾਰੀਆਂ ਗੱਲਾਂ ਕਰਨ ਕਰਕੇ, ਅ, ਉਸ ਤੋਂ ਇਲਾਵਾ ਬੋਲਣ ਕਰਕੇ, ਗਲਤ ਬੋਲਣ ਕਰਕੇ ਉਹ ਐਫ ਆਈ ਆਰ ਹੋਈ।
ਦੋ ਸਰ ਜਾਂ ਇੱਕ ਦਿਨ
ਹੁਣ ਰਿਮਾਂਡ ਤੇ ਭੇਜਿਆ ਗਿਆ ਕਿ ਜੁਡੀਸ਼ੀਅਲ ਭੇਜਤਾ?
ਹਾਂਜੀ, ਇੱਕ ਦਿਨ ਦਾ ਰਿਮਾਂਡ ਦਿੱਤਾ ਜੀ ਅੱਜ ਕੋਰਟ ਨੇ ਇਹਨਾਂ ਦਾ ਤੇ
ਰਿਮਾਂਡ।
ਤੇ ਮੈਡੀਕਲ ਹੋ ਗਿਆ ਜੀ ਉਹਦਾ?
ਕੱਲ ਦੁਬਾਰਾ ਮੈਡੀਕਲ, ਹਾਂਜੀ, ਕੱਲ ਕਰਾ ਕੇ ਲੈ ਕੇ ਆਵਾਂਗੇ।
ਸਰ, ਅ, ਗੱਲ ਕਰੀਏ ਤਾਂ ਉਹਨਾਂ ਨੇ ਜਾਂਦੇ ਹੋਏ ਕਿਹਾ ਕਿ ਝੂਠਾ ਮੁਕੱਦਮਾ ਉਹਨੂੰ ਲੈ ਕੇ ਗਏ।
ਝੂਠਾ ਮੁਕੱਦਮਾ।
ਜੀ ਸਰ, ਅ, ਕੀ ਮਾਮਲਾ ਸੀਗਾ ਅੱਜ ਪ੍ਰਿੰਕਲ ਨੂੰ ਜਿਹੜਾ ਪੇਸ਼ ਕੀਤਾ ਕੋਰਟ ਨੇ?
ਇਹਦੇ ਖਿਲਾਫ ਇੱਕ ਮੁਕੱਦਮਾ ਦਰਜ ਹੋਇਆ ਦੋ ਸੌ ਅਠੱਤਰ ਨੰਬਰ ਸਤਾਰਾਂ ਤਰੀਕ ਨੂੰ।
ਜੀ।
ਕੋਈ ਫੇਸਬੁੱਕ ਤੇ ਤੇ ਇੰਟਰਵਿਊ ਦੇ ਕੇ ਲਾਈਵ ਇੱਕ ਐਡਵੋਕੇਟ ਨੂੰ ਗਲਤ ਬੋਲਿਆ ਸੀ।
ਅੱਛਾ ਜੀ, ਸੋ ਅੱਜ ਇੱਕ
ਠੀਕ ਹੈ, ਉਹਦੇ ਖਿਲਾਫ ਇਹਦਾ ਮੁਕੱਦਮਾ ਦਰਜ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਇਹਦਾ।
ਤਾਂ ਸਰ, ਕੋਈ ਪੁਰਾਣੀ ਬੇਲ ਵੀ ਕੋਈ ਕੈਂਸਲ ਹੋਈ ਅੱਜ ਕੋਈ ਕੋਰਟ 'ਚ?
ਇੱਕ
ਇਹ ਚ ਅੱਜ ਇਹਦਾ ਪੁਰਾਣੀ ਬੇਲ ਦੀ ਹੋਈ ਸੀ ਪਹਿਲਾਂ ਇੱਕ ਮੁਕੱਦਮੇ ਚ ਰੱਬਾ ਨਗਰ ਤੋਂ, ਕਿ ਬੇਲ ਕੈਂਸਲ ਹੋਈ।
ਠੀਕ, thank you.